ਲਓ ਵੀ ਮਿੱਤਰ ਪਿਆਰਿਓ, ਨਾਲ ਆਪਣੇ ਜਸਵੀਰ ਹੈ ਤੇ ਟਰੈਕਟਰ ਲੈ ਕੇ 8 9। ਕੱਲੇ ਕੱਲੇ ਟਰੈਕਟਰ ਦੇ ਰੇਟ ਦੀ ਜਾਣਕਾਰੀ, ਟਰੈਕਟਰ ਦੀ ਕੰਡੀਸ਼ਨ, ਪੂਰੀ ਡਿਟੇਲ ਹੈ ਜਿਹੜੀ ਤੁਹਾਨੂੰ ਲੈ ਕੇ ਦੇਵਾਂਗੇ ਆਪਾਂ। ਤੇ ਸ਼ੁਰੂ ਕਰਾਂਗੇ ਆਪਾਂ 855 ਤੋਂ, 13 14 ਮਾਡਲ ਤੋਂ। 485 ਦੀ ਡਿਮਾਂਡ ਹੈ। ਬਾਕੀ ਹੈ ਜਿਹੜੀ ਜਾਣਕਾਰੀ ਆਪਾਂ ਜਸਵੀਰ ਤੋਂ ਲੈਣੇ। ਜਸਵੀਰ, ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਵਧੀਆ।
ਹੋਰ ਠੀਕ ਠਾਕ ਹੈ?
ਹਾਂਜੀ।
ਇਹਦੀ ਦੇ ਯਾਰ ਡਿਟੇਲ ਪੂਰੀ ਖੁੱਲ ਕੇ ਦੇ ਦੇ।
ਮਾਰ ਕੇ 13 ਦੇ ਆ, ਕਾਪੀ 14 ਦੀ ਆ, 15 ਦੇ ਟਾਇਰ ਪਾ ਰੱਖੇ ਬੰਦੇ ਨੇ।
ਮਾਰ ਕੇ 13 ਦੇ, ਕਾਪੀ 14 ਦੀ, 15 ਦੇ ਟਾਇਰ, 13 14 15 ਕਰਤੇ ਹੈ।
ਹਾਂ ਹਾਂ,
ਅੱਛਾ, ਤੇ ਕਿਵੇਂ ਆ ਕੰਡੀਸ਼ਨ ਫਿਰ ਇਹਦੀ?
ਬਿਲਕੁਲ ਹੀ ਨਵਾਂ ਟਰੈਕਟਰ ਆ, ਕਿਤੇ ਰੰਗ ਪੇਂਟ ਨਹੀਂ ਹੋਇਆ,
ਅੱਛਾ, ਸਾਰਾ ਉਹ ਹੈ ਜੈਨੂਅਨ ਹੈ।
ਜੈਨੂਅਨ।
ਤੇ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਟਾਇਰ ਦੱਸੀ ਕਰਾਂ, ਨਵੇਂ ਪਏ ਐ।
ਨਵਾਂ ਹੀ ਹੈ ਪਈ ਆ, ਨਵੇਂ ਵਰਗੇ। ਹਾਂ ਹਾਂ, ਫੁੱਲ ਗਾਰੰਟੀ, ਫੁੱਲ।
ਹੂੰ ਹੂੰ ਗੇਅਰ ਇੰਜਨ ਦੀ ਫੁੱਲ ਗਾਰੰਟੀ ਹੈ। ਤੇ ਆਹ ਕੀ ਆਹ
ਕੋਣ ਖਾਨੇ ਕਰ।
ਆਹ
ਆਹ ਟਾਇਰ 15 ਦੇ ਪਾ ਰੱਖਿਆ ਬਾਈ।
15 ਦੇ ਪਾਤੇ।
ਹਾਂ
ਅੱਛਾ, 15 ਨਾਲ 28 ਦੇ ਟਾਇਰ ਪਾਤੇ ਹਨਾ।
ਹਾਂ
14 ਤੋਂ ਪਹਿਲਾਂ 16 ਆਉਂਦਾ ਸੀ, ਤੁਹਾਨੂੰ 15 ਵੀ ਆਉਣ ਲੱਗ ਗਏ ਹਨਾ।
ਹਾਂ।
ਤੇ ਨੰਬਰ ਕਿੱਥੋਂ ਦਾ ਇਹ?
ਨੰਬਰ ਆ ਹਰਿਆਣੇ ਦਾ।
ਧਿਆਨ ਦੇ। ਅੱਛਾ, ਨੰਬਰ ਹਰਿਆਣਾ।
ਹਾਂਜੀ।
ਡਿਮਾਂਡ ਕਿੰਨੀ ਹੈ? 4 ਲੱਖ 4,85,000 ਰੁਪਿਆ।
85,000,
ਤੇ ਕਿੰਨੇ ਦਾ ਛੱਡੇਗਾ ਫਿਰ ਇਹ?
4.5।
4.5 ਦਾ। NOC ਦੇ ਦੇਗਾ?
ਹਾਂ, ਦੇ ਦੂੰ।
ਲੋਨ ਕਰਾ ਦੇਗਾ?
ਹਾਂ
NOC ਦਾ ਖਰਚਾ ਤੇਰਾ
ਹਾਂ, NOC ਦਾ ਮੇਰਾ, ਬੀਮੇ ਦਾ ਮਾਲਕ।
ਤੇ ਬੀਮੇ ਦਾ ਮਾਲਕ ਦਾ ਹਨਾ। ਠੀਕ ਹੈ। ਤੇ ਉਸ ਤੋਂ ਅੱਗੇ ਇਹਦੀ ਦੱਸ ਫਿਰ।
ਸੋਨਾਲੀਕਾ। ਇਹ 6 ਮਾਡਲ ਹੈ, 6 ਮਾਡਲ ਹੈ, ਚਾਰੇ ਟਾਇਰ ਨਵੇਂ, ਪੰਜਾਬ ਦਾ ਨੰਬਰ ਆ।
ਠੰਡਾ ਜਿਹਾ ਕਿਉਂ ਗੱਜ ਕੇ ਜੇ ਬੋਲ। ਹਾਂ, ਚਾਰੇ ਟਾਇਰ ਨਵੇਂ ਆ ਗਏ। 6 ਪੰਜਾਬ ਨੰਬਰ ਆ ਗਿਆ ਇਹ,
ਹਾਂ, ਏਕਾ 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 5 ਆ ਨੰਬਰ ਹੈ।
ਨੰਬਰ ਘੈਂਟ ਆ ਗਿਆ ਹਨਾ।
ਹਾਂ,
11 15 PB 51 ਹੈ। ਤੇ ਗੇਅਰ ਇੰਜਨ ਦੀ ਜੇ ਆਪਾਂ ਗੱਲ ਕਰੀਏ, ਬਾਹਲੇ ਤਸੱਲੀ ਕਰ ਲਿਆ ਅਗਲਾ ਦੀ ਫੁੱਲ ਹੈ।
ਫੁੱਲ ਗਾਰੰਟੀ ਆ ਬਈ, ਫੁੱਲ ਗਾਰੰਟੀ। ਹਾਂ,
ਅੱਛਾ, ਤੇ ਪੇਂਟ ਪੂੰਟ ਸਾਰਾ
ਓਕੇ ਓਕੇ, ਜੈਨੂਅਨ ਟਾਇਰ।
ਜੈਨੂਅਨ ਹੈ।
ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਮੰਨਦਾ ਤੂੰ?
ਚੌਕੜਾ ਨਵਾਂ ਬਈ।
ਨਵੇਂ?
ਹਾਂ,
ਅੱਛਾ, 750 ਕੀ ਡਿਮਾਂਡ ਹੈ ਫਿਰ ਇਹਦੀ?
3.10,
ਕਿੱਥੋਂ ਤੱਕ ਛੱਡੇਗਾ?
90,000, 290 ਦਾ।
390 ਦਾ, ਆ ਸੌਰੀ 290 ਦਾ, 20,000 ਘਟਾ ਕੇ।
ਹਾਂ,
ਅੱਛਾ, ਉਸ ਤੋਂ ਅੱਗੇ?
ਆਹ 14 ਮਾਡਲ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ,
ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਟਾਇਰ ਨਵੇਂ ਆ ਗਏ ਇਹਦੀ ਵੀ ਹਨਾ। ਤੇ ਗੇਅਰ ਇੰਜਨ ਦਾ?
ਫੁੱਲ ਗਾਰੰਟੀ ਬਾਈ, ਹਰਿਆਣੇ ਦਾ।
ਅੱਛਾ, ਨੰਬਰ ਕਿੱਥੋਂ ਆ ਗਿਆ? ਨੰਬਰ ਹਰਿਆਣਾ, NOC ਮਿਲ ਜੂ ਹੈ।
ਹਾਂ
ਹੂੰ, ਕਿੰਨੇ ਦਿਨਾਂ ਚ NOC ਮਕਾਨ ਨੇ?
ਬਾਈ, ਇਹ ਉਹ ਤਾਂ ਮਾਲ ਜਿਹੜਾ ਉੱਥੇ ਬੈਠਾ ਹੁੰਦਾ ਉਹਦੇ ਸਾਰੇ ਹੁੰਦਾ, ਮਹੀਨਾ ਵੀ ਲੱਗ ਸਕਦਾ, 15 ਦਿਨਾਂ ਚ ਵੀ ਆ ਸਕਦੀ ਹੈ।
ਉਹਦਾ ਪਰਸਾ। ਅੱਛਾ, 435 ਡਿਮਾਂਡ ਹੈ, ਕਿੱਥੋਂ ਤੱਕ ਕਰ ਦੇਗਾ?
4.10 ਦਾ।
410 ਦਾ। ਅੱਛਾ, ਉਸ ਤੋਂ ਅੱਗੇ ਆ ਤੇਰੇ ਹੀ ਅਰਜਨ
ਹਾਂ ਹਾਂ, ਆਪਣਾ ਹੀ ਅਰਜਨ।
ਜਮਾ ਨਵਾਂ ਹੀ ਖੜਾ ਇਹਦਾ।
ਹਾਂ, ਨਵਾਂ ਹੀ, 21।
ਕਿੰਨੇ ਘੰਟੇ ਚੱਲੇ ਇਹ?
ਇਹ 1000।
1000 ਘੰਟੇ ਚੱਲੇ।
ਹਾਂ
PB 44 ਆ, ਸੌਰੀ HR 44 ਹੈ।
ਹਾਂ, 55 555 ਹੀ ਨੰਬਰ ਹੈ ਇਹਦਾ।
ਅੱਛਾ, 555 ਹੀ ਨੰਬਰ ਹੈ, ਕਿਸੇ ਬੰਦੇ ਨੇ ਲੈਤਾ ਇਹ ਹੈ ਨੰਬਰ ਹੈ ਨਾ।
ਹਾਂ,
ਕਿਵੇਂ ਆ ਫਿਰ ਇਹ?
ਬਾਈ ਜਾਨ ਸ਼ੋਰੂਮ ਕੰਡੀਸ਼ਨ ਆ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ।
ਸਾਰਾ ਜੈਨੂਅਨ ਹੈ, ਸੀਲਡ ਹੈ ਸਾਰਾ?
ਸਾਰਾ।
ਅੱਛਾ, ਗੇਅਰ ਇੰਜਨ ਕੰਨੀਓਂ ਜਮਾ ਕੋਕਾ ਹੀ ਪਿਆ?
ਕੋਕਾ ਕੋਕਾ ਬਾਈ ਕੋਕਾ।
ਤੇ ਟਾਇਰ ਕੀ ਕਹਿੰਦੇ ਆ ਫਿਰ ਇਹਦੇ?
ਟਾਇਰ ਤਾਂ 95 ਵੈਸੇ ਨਾਲ ਦੇ ਆ।
ਅੱਛਾ, ਨਾਲ ਦੀ ਹੈ?
ਨਾਲ ਦੀ।
ਅੱਛਾ।
ਹਾਂ।
ਤੇ ਡਿਮਾਂਡ ਕਿੰਨੀ ਹੈ ਇਹਦੀ?
6-10।
6-10 ਡਿਮਾਂਡ ਹੈ। ਕਿੱਥੋਂ ਤੱਕ ਕਰ ਦੇਗਾ?
5,80,000 ਦਾ ਟਰੈਕਟਰ, ਹਾਂ ਜਾਂ ਨਾ ਚ ਹੋਊ ਸੌਦਾ।
30,000 ਰੁਪਏ ਘਟਾਤਾ।
ਹਾਂ।
ਇਹ ਹਾਂ ਜੈਸ ਨੋ ਹੀ ਹੈ?
ਜੈਸ ਨੋ।
ਐਦੋਂ ਉੱਤੇ ਕੁਝ ਨਹੀਂ ਬਸ?
ਨਹੀਂ ਨਹੀਂ।
ਅੱਛਾ, ਤੇ ਇਹਦੇ ਲੋਨ ਕਿੰਨਾ ਕੁ ਹੋ ਜੂ ਜਸਵੀਰ ਯਾਰ?
ਇਹ ਤੇ ਹੋ ਜੂ 5.25 ਲੱਖ।
5.25 ਦਾ, 5.80, 5.25, 55,000 ਰੁਪਏ ਦੇ ਕੇ ਟਰੈਕਟਰ ਹੋ ਜਾਊਗਾ।
ਲੱਖ ਰੁਪਇਆ ਲਿਆਵੇ ਯਾਰ ਬਿੰਦਾਸ, ਟਰੈਕਟਰ ਦੇ ਦਾਂਗੇ ਲੋਨ।
ਲੱਖ ਰੁਪਏ ਲਿਆ ਵੀ ਟਰੈਕਟਰ ਦੇ ਦੇਗਾ ਹੈ? ਅੱਛਾ, ਜਮਾ ਨਵਾਂ ਹੀ ਪਿਆ ਹੈ ਤਾਂ ਨਾ, ਗੇਅਰ ਇੰਜਨ ਦਾ ਜਮਾ ਓਕੇ ਹੈ ਹਨਾ?
ਓਕੇ।
ਤੇ ਉਸ ਤੋਂ ਅੱਗੇ?
16 ਮਾਡਲ ਆ ਗਿਆ।
ਇਹਦੇ ਟਾਇਰ ਵੱਡੇ ਹੋ ਪਏ ਯਾਰ ਹਨਾ?
ਹਾਂ।
ਦੱਸ ਫਿਰ ਇਹਦੀ ਵੀ ਡਿਟੇਲ।
ਇਹ 16 ਮਾਡਲ ਹੈ, ਐਮਐਮ ਸੁਪਰ 60 ਹੈ।
ਇਹ ਐਮਐਫ ਦਾ ਕੀ ਮਤਲਬ ਹੁੰਦਾ ਯਾਰ?
ਮਿਨੀ 60।
ਅੱਛਾ।
ਹਾਂ।
ਤੇ ਡਬਲ ਡਿਸਟ੍ਰੀਬਿਊਟਰ ਹੈ ਕਿ?
ਹਾਂ, ਡਬਲ ਡਬਲ।
ਡਬਲ ਡਿਸਟ੍ਰੀਬਿਊਟਰ ਹੈ। ਕਿੰਨੇ ਹਾਰਸ ਪਾਵਰ ਦਾ ਹੈ? 55 ਦਾ?
ਇਹ 55 ਦੇ ਹੋਊਗਾ ਮੇਰੇ ਹਿਸਾਬ।
55। ਅੱਛਾ, ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ ਫਿਰ ਇਹਦੀ?
ਪਿਛਲੇ ਤਾਂ 80 85 ਪੈਸੇ ਪਏ ਆ, ਅਗਲੇ ਜਮਾ ਹੀ ਨਵੇਂ ਆ।
ਅਗਲੇ ਵੱਡੇ ਪਾਏ ਜਮਾ ਨਵੇਂ ਆ ਹਨਾ?
ਹਾਂ।
ਨੰਬਰ ਹਰਿਆਣਾ ਹੈ?
ਨੰਬਰ ਹਰਿਆਣਾ।
ਅੱਛਾ, 4.10 ਡਿਮਾਂਡ ਹੈ, ਕਿੱਥੋਂ ਤੱਕ ਕਰ ਦੇਗਾ?
3,90,000 ਦਾ।
20,000 ਰੁਪਏ ਘਟਾ ਕੇ।
ਹਾਂ।
ਉਸ ਤੋਂ ਅੱਗੇ?
ਉਹ 265।
ਕਿਹੜਾ ਖੜਾ ਹੈ? 265?
ਹਾਂ।
ਅੱਛਾ, ਭੂਮੀ ਪੁੱਤਰਾ।
ਅਬੂ
ਹਾਂ, ਦੱਸੀ ਫਿਰ।
2009 ਮਾਡਲ।
ਮਾਡਲ?
2009।
ਅੱਛਾ, ਤੇ ਬਾਕੀ ਟਾਇਰਾਂ ਟੂਰਾਂ ਦੀ ਦੱਸਣਾ ਕੰਡੀਸ਼ਨ।
ਹਾਂ। ਚੌਕੜਾ ਨਵਾਂ ਬਾਈ।
ਹੂੰ।
ਹਾਂ।
ਗੇਅਰ ਇੰਜਨ ਕੰਨੀਓ?
ਫੁੱਲ ਗਾਰੰਟੀ ਆ।
ਅੱਛਾ, ਕਿੰਨਾ ਮਰਜ਼ੀ ਵਾਲੇ ਬੰਦਾ ਹੈ।
ਹਾਂ। ਹਾਂ, ਫੁੱਲ ਤਸੱਲੀ ਕਰਕੇ ਲੈ ਕੇ ਜਾਵੇ।
ਫੁੱਲ ਤਸੱਲੀ ਕਰਕੇ ਲੈ ਕੇ ਜਾਵੇ ਹੈ। ਤੇ ਕਿੰਨੀ ਡਿਮਾਂਡ ਹੈ ਇਹਦੀ? 2,60,000 ਰੁਪਏ, ਹਰਿਆਣਾ ਨੰਬਰ ਆ ਗਿਆ ਹਨਾ?
ਹਾਂ।
ਇਹਦੀ ਐਨਓਸੀ ਤਾਂ ਨਹੀਂ ਮਿਲਣੀ ਕਿ ਮਿਲ ਜੂ?
ਇਹਦੀ? ਇਹਦੀ ਨਹੀਂ ਮਿਲਦੀ।
ਮਿਲਦੀ ਨਹੀਂ। ਕਿੱਥੋਂ ਤੱਕ ਕਰ ਦੇਗਾ?
240 30 ਦਾ, 40 30 ਦਾ ਹੋ ਜੂਗਾ।
30 40 ਦਾ?
ਹਾਂ।
ਠੀਕ ਹੈ। ਅੱਗੇ?
575।
ਅੱਛਾ, 575 ਆ ਗਿਆ ਇਹ।
ਹਾਂ, ਡਬਲ ਕਲੱਚ ਦਾ।
ਅੱਛਾ, ਡਬਲ ਕਲੱਚ, 4 ਮਾਡਲ ਦਾ, 2,75,000 ਰੁਪਏ ਡਿਮਾਂਡ ਹੈ ਇਹਦੀ ਹਨਾ?
ਹਾਂ।
ਪੇਂਟ ਪੂੰਟ ਸਾਰਾ ਨਾਲ ਦੀ ਪਿਆ ਇਹਦਾ।
ਨਾਲ ਦਾ ਹੀ ਆਹ ਕੱਲੇ ਰਿੰਬ ਅਗਲੇ ਹੋ ਜਾਵੇ।
ਅੱਛਾ, ਅਗਲੇ ਰਿੰਬ ਹੋਏ ਆ ਇਕੱਲੇ ਹੈ।
ਹਾਂ।
ਤੇ ਨੰਬਰ ਹਰਿਆਣਾ ਕਿ ਇਹ ਵੀ ਪੰਜਾਬ ਹੀ ਹੈ?
ਨਹੀਂ, ਹਰਿਆਣਾ।
ਹਰਿਆਣਾ ਨੰਬਰ ਹੈ। ਇਹ ਕਿੱਥੋਂ ਤੱਕ ਦੇ ਦੇਗਾ ਫਿਰ?
ਇਹ 2.5 ਲੱਖ ਦਾ।
2.5 ਦਾ। ਉਸ ਤੋਂ ਅੱਗੇ?
ਇੰਡੋ ਫਾਰਮ ਆ ਗਿਆ।
ਇੰਡੋ ਫਾਰਮ 22 ਮਾਡਲ ਹੈ, 4.45 ਰੇਟ ਹੈ ਹਨਾ?
ਹਾਂ, 4.25 ਲੱਖ ਦਾ ਟਰੈਕਟਰ ਦੇ।
4.25 ਦਾ। ਕਿੰਨਾ ਕੁ ਚੱਲਿਆ ਇਹ?
ਇਹ 800-900 ਘੰਟੇ ਮਸਾਂ ਚੱਲ।
800-900 ਘੰਟਾ। ਬਸ ਹੋ ਗਏ?
ਹਾਂ, ਹੋ ਗਿਆ।
ਫੋਨ ਨੰਬਰ ਬੋਲ ਦਿਓ।
951846802।
ਲਓ ਵੀ ਦੋਸਤੋ, ਨੰਬਰ ਆਪਣੇ ਭਰਾ ਦਾ ਆ ਗਿਆ ਤੇ ਟਰੈਕਟਰ ਲੈਣਾ ਹੋਇਆ ਕਾਲ ਕਰ ਲਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ।